ਫੈਸਲਾ ਲੈ ਲਿਆ ਆਪਣੀ ਮਰਜ਼ੀ ਦਾ, ਪਰ ਕਾਮਯਾਬ ਨਹੀਂ ਹੋਇਆ, ਕਦੇ ਵੀ ਕਾਮਯਾਬ ਨਹੀਂ ਹੋਇਆ, ਘਾਟੇ ਵਿੱਚ ਗਿਆ। ਭਾਵੇਂ ਦੁੱਖ ਹੁੰਦਾ, ਭਾਵੇਂ ਉਹਨੂੰ ਗੱਲਾਂ ਜਰਨੀਆਂ ਪੈਂਦੀਆਂ, ਨਾਲ ਰਹਿੰਦਾ, ਫਾਇਦੇ ਵਿੱਚ ਰਹਿਣਾ ਸੀ। ਜਦੋਂ ਤੁਸੀਂ ਰੂਥ ਦੀ ਪੋਥੀ ਪਹਿਲਾ ਅਧਿਆਇ ਪਹਿਲਾ ਵਚਨ ਪੜ੍ਹੋ, ਇੱਥੇ ਵਚਨ ਦੇ ਵਿੱਚ ਲਿਖਿਆ ਅਲੀਮਲਕ ਇੱਕ ਬੰਦਾ ਸੀ, ਉਹਦੀ ਪਤਨੀ ਨਹੋਮੀ ਸੀ। ਪਹਿਲਾ ਵਚਨ।
ਨਿਆਈਆਂ ਦੇ ਰਾਜ ਦੇ ਸਮੇਂ ਵਿੱਚ,
ਨਿਆਈਆਂ ਦੇ ਰਾਜ ਦੇ ਸਮੇਂ ਦੇ ਵਿੱਚ
ਅਜਿਹਾ ਹੋਇਆ,
ਅਜਿਹਾ ਤਰ੍ਹਾਂ ਹੋਇਆ
ਜੋ ਉਸ ਦੇਸ਼ ਵਿੱਚ ਕਾਲ ਪੈ ਗਿਆ।
ਕੀ ਪੈ ਗਿਆ ਦੇਸ਼ ਵਿੱਚ? ਕਾਲ ਪੈ ਗਿਆ।
ਅਤੇ ਬੈਤਲਹਮ ਯਹੂਦਾ ਦਾ ਇੱਕ ਮਨੁੱਖ,
ਬੈਤਲਹਮ ਯਹੂਦਾ ਦਾ ਇੱਕ ਬੰਦਾ
ਆਪਣੀ ਤੀਵੀ ਅਤੇ ਦੋਹਾਂ ਪੁੱਤਰਾਂ ਸਣੇ,
ਆਪਣੀ ਤੀਵੀ ਆਪਣੇ ਦੋਹਾਂ ਪੁੱਤਰਾਂ ਸਣੇ
ਮੋਆਬ ਦੇ ਦੇਸ਼ ਵਿੱਚ ਵਸਣ ਨੂੰ ਚੱਲਿਆ।
ਮੋਆਬ ਇੱਕ ਦੇਸ਼ ਹੈ, ਉਹ ਵੀ ਪਰਮੇਸ਼ਵਰ ਦੇ ਵਚਨਾਂ ਤੋਂ ਦੂਰ ਆ। ਤੇ ਯਹੂਦਾ ਬੈਤਲਹਮ, ਯਹੂਦਾ ਦਾ ਸ਼ਹਿਰ ਜਿਹੜਾ ਬੈਤਲਹਮ ਸ਼ਹਿਰ ਇੱਕ ਬਰਕਤ ਦਾ ਘਰ ਆ। ਬੋਲੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਇਹ ਬੈਤਲਹਮ, ਬੈਤਲਹਮ, ਬੈਤਲਹਮ ਦੇ ਵਿੱਚ ਯਿਸੂ ਪ੍ਰਭੂ ਨੇ ਜਨਮ ਲਿਆ, ਜਿੱਥੇ ਰਾਜੇ ਦਾਊਦ ਦਾ ਤਖਤ ਲੱਗਾ ਹੋਇਆ ਸੀ। ਬੈਤਲਹਮ, ਬੈਤਲਹਮ ਨੂੰ ਛੱਡਣ ਵਾਸਤੇ ਤਿਆਰ ਹੋ ਗਿਆ। ਉੱਥੇ ਥੋੜਾ ਸਮਾਂ ਕਾਲ ਪੈ ਗਿਆ ਬੈਤਲਹਮ ਦੇ ਵਿੱਚ, 10 ਮਿੰਟ ਦੀ ਤੋਂ ਬੈਤਲਹਮ ਦੇ ਵਿੱਚ ਕਾਲ ਪੈ ਗਿਆ, ਦੁੱਖ ਪੈ ਗਿਆ, ਕਸ਼ਟ ਆ ਗਿਆ। ਤੇ ਅਲੀਮਲਕ ਨੇ ਸਲਾਹ ਕੀਤੀ, ਕੀ ਹੋ ਜਾਈਏ ਇੱਥੋਂ, ਵੱਖਰੇ ਹੋ ਜਾਈਏ। ਬੋਲੋ ਕੀ ਹੋ ਜਾਈਏ? ਵੱਖਰੇ ਹੋ ਗਏ। ਆਪਣੀ ਪਤਨੀ ਨਾਲ ਸਲਾਹ ਕੀਤੀ, ਪਤਨੀ ਵੀ ਮੰਨ ਗਈ। ਕਹਿੰਦੀ ਕਾਲ ਪੈ ਗਿਆ ਆ ਤੇ ਮੋਆਬ ਦੇਸ਼ ਨੂੰ ਚੱਲ ਜਾਈਏ। ਮੋਆਬ ਦੇਸ਼ ਨੂੰ ਚੱਲ ਤੇ ਗਏ ਆ। ਮੋਆਬ ਦੇਸ਼ ਨੂੰ ਜਦੋਂ ਗਏ ਤੇ ਉਸ ਸਮੇਂ ਦੇ ਵਿੱਚ ਇੰਨਾ ਕਸ਼ਟ ਆਇਆ, ਇੰਨਾ ਕਸ਼ਟ ਆਇਆ, ਉਹਦਾ ਪੁੱਤਰ ਵੀ ਮਰ ਗਿਆ। ਦੋਨੋਂ ਪੁੱਤਰ ਉੱਥੇ ਜਾ ਕੇ ਵਿਆਹ ਕੀਤਾ, ਦੋਨੋਂ ਪੁੱਤਰ ਮਰ ਗਏ। ਪਹਿਲਾਂ ਪਤੀ ਮਰਿਆ, ਕੱਲੀ ਰਹਿ ਗਈ। ਉਸ ਤੋਂ ਬਾਅਦ ਆ ਦੋ ਪੁੱਤਰ ਉਹ ਵੀ ਮਰ ਗਏ, ਦੋ ਨੂੰਹਾਂ ਰਹਿ ਗਈਆਂ। ਭੁੱਲਣਹਾਰ ਬਣ ਗਈ। ਕਹਿੰਦੀ ਮੈਂ ਪਾਪ ਕੀਤਾ, ਨਹੀਂ ਨਿਕਲਣਾ ਚਾਹੀਦਾ, ਨਹੀਂ ਆਉਣਾ ਚਾਹੀਦਾ, ਨਹੀਂ ਆਉਣਾ ਚਾਹੀਦਾ। ਮੈਨੂੰ ਕਦੇ ਵੀ ਯਰੂਸ਼ਲਮ ਨੂੰ, ਬੈਤਲਹਮ ਨੂੰ ਨਹੀਂ ਸੀ ਛੱਡਣਾ ਚਾਹੀਦਾ। ਆਪਣੀ ਮਰਜ਼ੀ ਕੀਤੀ, ਦੁੱਖ ਸੀ ਜਰ ਲੈਂਦੀ, ਪਰ ਪੁੱਤਰ ਤੇ ਜਿਉਂਦੇ ਰਹਿੰਦੇ, ਪਤੀ ਤੇ ਜਿਉਂਦਾ ਰਹਿੰਦਾ।
ਛੱਡਿਆ ਨੁਕਸਾਨ ਆ, ਵੱਖਰੇ ਹੋਣਾ ਪ੍ਰਭੂ ਤੋਂ ਨੁਕਸਾਨ ਆ, ਖੁਦਾ ਦੀ ਸੰਗਤ ਵਿੱਚੋਂ ਅਲੱਗ ਹੋਣਾ ਸਾਡਾ ਨੁਕਸਾਨ ਆ, ਪ੍ਰਭੂ ਦੇ ਕਲਾਮ ਤੋਂ ਅਲੱਗ ਹੋਣਾ ਬੋਲੋ ਸਾਡਾ ਨੁਕਸਾਨ ਆ। ਕੰਨਾਂ ਨੂੰ ਹੱਥ ਲਾ ਕੇ ਕਹਿੰਦੀ ਮੁੜ ਕੇ ਜਾਵਾਂਗੇ। ਜਦੋਂ ਉਹਨੇ ਸੋਚਿਆ ਵੀ ਮੈਂ ਮੁੜ ਕੇ ਜਾਵਾਂਗੀ ਤੇ ਆਪਣੀਆਂ ਦੋਹਾਂ ਨੂੰਹਾਂ ਨੂੰ ਕਹਿਣ ਲੱਗੀ, ਧਿਆਨ ਦਿਓ ਇਧਰ, ਆਪਣੀਆਂ ਦੋਹਾਂ ਨੂੰਹਾਂ ਨੂੰ ਕਹਿਣ ਲੱਗੀ, ਛੱਡ ਦੋ ਮੈਨੂੰ, ਮੇਰੇ ਤੋਂ ਵੱਖਰੀਆਂ ਹੋ ਜਾਓ, ਮੈਂ ਕੱਲੀ ਰਹਿ ਗਈ ਹਾਂ, ਮੇਰਾ ਕੋਈ ਹੋਰ ਪੁੱਤਰ ਨਹੀਂ, ਤੁਹਾਡਾ ਵਿਆਹ ਕਰਵਾ ਦੇਵਾਂ। ਕਹਿੰਦੀ ਛੱਡ ਦੋ ਮੈਨੂੰ, ਜਾ ਕੇ ਵਿਆਹ ਕਰ ਲਓ, ਆਪਣਾ ਘਰ ਵਸਾਓ ਜਾ ਕੇ। ਪਰ ਇੱਕ ਤੇ ਜਿਹੜੀ ਸੀ ਅਰਪਨਾਹ, ਉਹਦਾ ਨਾਂ ਸੀ, ਉਹਨੇ ਮੰਨ ਲਈ ਗੱਲ। ਉਹਨੂੰ ਵੱਖਰੀ ਨਹੀਂ ਸੀ ਹੋਣਾ ਚਾਹੀਦਾ, ਜਿਵੇਂ ਲੂਤ ਨੂੰ ਵੱਖਰਿਆਂ ਨਹੀਂ ਸੀ ਹੋਣਾ ਚਾਹੀਦਾ, ਔਰ ਉਹਨੇ ਮੰਨ ਕੇ ਵਾਪਸ ਚਲੇ ਗਈ। ਪਰ ਜਿਹੜੀ ਰੂਥ ਸੀ, ਉਹਨੇ ਕਿਹਾ ਤੇਰੀ ਜਿੰਦ ਦੀ ਸਹੁੰ, ਤੇਰੇ ਨਾਲੋਂ ਕਦੀ ਵੱਖਰੇ ਨਹੀਂ ਹੋਵਾਂਗੀ। ਬੋਲੇ ਹਾਲੇਲੂਇਆ। ਸੁਣੀਏ ਧਿਆਨ ਦੇ ਨਾਲ, ਇਹ ਮੋਆਬ ਦੇਸ਼ ਦੇ ਵਿੱਚ ਰਹਿ ਰਹੀਆਂ ਏ। ਹੁਣ ਇਹਨੇ ਵਾਪਸ ਆਉਣ ਨੂੰ ਦਲੀਲ ਕੀਤੀ ਏ, ਆਪਣੀਆਂ ਨੂੰਹਾਂ ਨੂੰ ਕਹਿ ਰਹੀ ਹੈ ਮੈਨੂੰ ਛੱਡ ਦੋ। ਇੱਕ ਤੇ ਮੰਨ ਗਈ, ਛੱਡ ਕੇ ਚਲੀ ਗਈ, ਪਰ ਦੂਸਰੀ ਕੀ ਕਹਿ ਰਹੀ ਹੈ? ਤੇ 14 ਵਚਨ ਪੜੋ।
ਤਦ ਉਹ ਫੇਰ ਉੱਚੀ ਆਵਾਜ਼ ਕੱਢ ਕੇ ਰੋਈਆਂ ਅਤੇ ਅਰਪਾ ਨੇ ਆਪਣੀ ਸੱਸ ਨੂੰ ਚੁੰਮਿਆ ਔਰ ਰੂਥ ਉਹਦੇ ਨਾਲ ਲੱਗੀ ਰਹੀ।
ਅਰਪਾ ਨੇ ਆਪਣੀ ਸੱਸ ਨੂੰ ਚੁੰਮ ਕੇ ਤੇ ਉਹਨੂੰ ਛੱਡ ਦਿੱਤਾ ਵੀ ਆਪਣੇ ਘਰ ਵਸਾਉਣ ਵਾਸਤੇ ਵਾਪਸ ਚਲੇ ਗਈ। ਉਹਦੀ ਕਹਾਣੀ ਖਤਮ ਹੋ ਗਈ, ਉਹਦੀ ਗੱਲ ਕੋਈ ਬਾਈਬਲ ਦੇ ਵਿੱਚ ਨਜ਼ਰ ਨਹੀਂ, ਉਹਦਾ ਕੋਈ ਨਾਂ ਦਰਜ ਨਹੀਂ। ਪਰ ਜਦੋਂ ਤੁਸੀਂ ਰੂਥ ਦੇ ਬਾਰੇ ਪੜ੍ਹ ਲੋਗੇ, ਰੂਥ ਦੇ ਬਾਰੇ ਪੜ੍ਹੋਗੇ, ਤੇ ਰੂਥ ਦੀ ਕਹਾਣੀ ਜਿਹੜੀ ਹੈ ਉਹ ਯਿਸੂ ਤੱਕ ਜਾਏਗੀ। ਬੋਲੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਰੂਥ ਜਿਹੜੀ ਹੈ ਉਹਨੇ ਕੀ ਕੀਤਾ ਪੜੋਗੇ।
ਤਦ ਉਹ ਬੋਲੀ, ਵੇਖ ਤੇਰੀ ਜਠਾਣੀ ਆਪਣੇ ਟੱਬਰ ਅਤੇ ਦੇਵਤਿਆਂ ਵੱਲ ਮੁੜ ਗਈ ਹੈ।
ਵੇਖ, ਉਹ ਵੱਡੀ ਜਠਾਣੀ ਕਹਿੰਦੀ ਆ ਵੀ ਵੇਖ, ਸੱਸ ਬੋਲ ਰਹੀ ਆ, ਤੇਰੀ ਜਠਾਣੀ ਮੁੜ ਗਈ ਆ ਵਾਪਸ, ਉਹ ਆਪਣੇ ਦੇਵੀ ਦੇਵਤਿਆਂ ਵੱਲ, ਆਪਣੇ ਬੁੱਤ ਪ੍ਰਸਤੀ ਵੱਲ, ਆਪਣੇ ਦੇਸ਼ ਨੂੰ ਮੁੜ ਗਈ ਆਪਣੇ ਘਰ ਵੱਲ ਨੂੰ।
ਤੂੰ ਵੀ ਆਪਣੀ ਜਠਾਣੀ ਦੇ ਮਗਰ ਮੁੜ ਜਾ।
ਉਹਨੂੰ ਵੀ ਕਹਿ ਰਹੀ ਆ ਵੀ ਜਾ ਮੁੜ ਜਾ, ਚਲੇ ਜਾ, ਵਾਪਸ ਚਲਾ ਜਾ।
ਪਰ ਰੂਥ ਬੋਲੀ, ਮੇਰੇ ਅੱਗੇ ਤਰਲੇ ਨਾ ਪਾ,
ਉਹ ਬੋਲ ਰਹੀ ਹੈ, ਮੇਰੇ ਅੱਗੇ ਤਰਲੇ ਨਾ ਪਾ।
ਜੋ ਮੈਂ ਤੈਨੂੰ ਇਕੱਲਿਆਂ ਛੱਡਾਂ
ਕਹਿੰਦੀ ਮੈਂ ਤੈਨੂੰ ਕੱਲਿਆਂ ਨਹੀਂ ਛੱਡਾਂਗੀ।
ਅਤੇ ਮਗਰੋਂ ਮੁੜਾਂ, ਕਿਉਂ ਜੋ ਜਿੱਥੇ ਤੂੰ ਜਾਵੇਂਗੀ ਉੱਥੇ ਮੈਂ ਵੀ ਜਾਵਾਂਗੀ
ਹਾਂਜੀ। ਰੂਥ ਕਹਿ ਰਹੀ ਹੈ, ਜਿੱਥੇ ਤੂੰ ਜਾਵੇਂਗੀ ਉੱਥੇ ਮੈਂ ਜਾਵਾਂਗੀ,
ਅਤੇ ਜਿੱਥੇ ਤੂੰ ਰਹੇਂਗੀ ਉੱਥੇ ਮੈਂ ਵੀ ਰਹਾਂਗੀ।
ਜਿੱਥੇ ਤੂੰ ਰਵੇਂਗੀ, ਦੁੱਖ ਵਿੱਚ ਰਹੇਂਗੀ, ਮੈਂ ਵੀ ਦੁੱਖ ਵਿੱਚ ਰਵਾਂਗੀ।
ਤੇਰੇ ਲੋਕ ਸੋ ਮੇਰੇ ਲੋਕ ਆ
ਕਹਿੰਦੀ ਜਿੱਥੇ ਤੇਰੇ ਲੋਕ ਹੋਣਗੇ ਉੱਥੇ ਮੇਰੇ ਲੋਕ ਹੋਣਗੇ,
ਅਤੇ ਤੇਰਾ ਪਰਮੇਸ਼ਵਰ ਸੋ ਮੇਰਾ ਪਰਮੇਸ਼ਵਰ ਹੋਵੇਗਾ।
ਜਿਹੜਾ ਤੇਰਾ ਪਰਮੇਸ਼ਵਰ ਉਹ ਮੇਰਾ ਪਰਮੇਸ਼ਵਰ ਆ। ਬੋਲੇ ਹਾਲੇਲੂਇਆ।
ਹਾਲੇਲੂਇਆ,
ਕਹਿ ਰਹੇ ਆ ਜਿੱਥੇ ਜਾਵੇਂਗੀ ਤੇਰੇ ਨਾਲ ਨਾਲ ਹੀ ਰਵਾਂਗੇ, ਅਲੱਗ ਨਹੀਂ ਹੋਵਾਂਗੇ, ਵੱਖਰਿਆਂ ਨਹੀਂ ਹੋਵਾਂਗੇ, ਕਦੇ ਵੀ ਅਲੱਗ ਨਹੀਂ ਹੋਵਾਂਗੇ। ਜਿੱਥੇ ਤੂੰ ਬਹੇਂਗੀ ਉੱਥੇ ਬਵਾਂਗੇ, ਜਿੱਥੇ ਤੂੰ ਰਹੇਂਗੀ ਉੱਥੇ ਰਵਾਂਗੇ। ਭਾਵੇਂ ਦੁੱਖ ਵਿੱਚ ਰਵੇਂ, ਭਾਵੇਂ ਕਸ਼ਟ ਵਿੱਚ ਰਹੇ, ਮੈਂ ਤੇਰੇ ਨਾਲ ਨਾਲ ਰਵਾਂਗੀ। ਬੋਲੇ ਹਾਲੇਲੂਇਆ। ਔਰ ਉਹਦਾ ਮਨ ਪੱਕਾ ਹੋ ਗਿਆ ਵੀ ਮੈਂ ਇਹਨੂੰ ਛੱਡਣਾ ਨਹੀਂ, ਮੈਂ ਇਹਦੇ ਤੋਂ ਅਲੱਗ ਨਹੀਂ ਹੋਣਾ, ਮੈਂ ਇਹਦੇ ਤੋਂ ਵੱਖਰੀ ਨਹੀਂ ਹੋਣਾ। ਪਰ ਉਹਨੇ ਮਨ ਬਣਾ ਲਿਆ। ਦੂਸਰੀ ਨੇ ਉਹ ਛੱਡ ਕੇ ਚਲੇ ਗਏ। ਕੋਈ ਨਾਂ ਦਰਜ ਨਹੀਂ, ਕੋਈ ਬਰਕਤ ਨਹੀਂ, ਕੋਈ ਆਸੀਸ ਨਹੀਂ, ਪਰ ਜਿਹੜੀ ਨਾਲ ਨਾਲ ਰਹੀ ਆਪਣੇ ਗੁਰੂ ਦੇ ਸਿੱਖਿਆ ਚੰਗੀ ਦੇ ਵਿੱਚ ਨਾਲ ਨਾਲ ਰਹੀ, ਆਪਣੀ ਸੱਸ ਨੂੰ ਮੰਨ ਲਿਆ ਕਿ ਜਿੱਥੇ ਜਾਵੇਂਗੀ ਤੇਰੇ ਨਾਲ ਨਾਲ ਰਵਾਂਗੀ। ਔਰ ਤਲੀਮ ਉਹਨੇ ਇੰਨੀ ਦਿੱਤੀ ਉਹਦੀ ਸੱਸ ਨੇ, ਗੌਰ ਕਰੀਏ, ਇੰਨਾ ਸਿਖਾਇਆ, ਇੰਨਾ ਸਿਖਾਇਆ, ਵਾਪਸ ਆਪਣੇ ਘਰ ਵੱਲ ਨੂੰ ਚੱਲ ਪਈ ਹੈ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਅਲੱਗ ਨਹੀਂ ਹੋਈ ਰੂਥ, ਅਲੱਗ ਨਹੀਂ ਹੋਈ। ਸੱਸ ਕਹਿ ਰਹੀ ਹੈ ਛੱਡ ਦੇ, ਪਰ ਛੱਡ ਨਹੀਂ ਰਹੀ, ਦਬਕੇ ਵੀ ਮਾਰ ਰਹੀ ਹੈ। ਉਹਨੂੰ ਇਹ ਵੀ ਕਹਿੰਦੀ ਹੈ ਮੇਰਾ ਘਰ ਵਿੱਚ ਕੁਝ ਨਹੀਂ ਅੱਗੇ, ਮੇਰਾ ਕੋਈ ਜਾਣ ਦਾ ਵੀ ਪਤਾ ਨਹੀਂ। ਪਰ ਉਹਨੇ ਵਿਸ਼ਵਾਸ ਕਰ ਲਿਆ, ਵਿਸ਼ਵਾਸ ਕਰ ਲਿਆ ਵੀ ਤੈਨੂੰ ਨਹੀਂ ਛੱਡਾਂਗੇ। ਅੱਜ ਇਮਾਨਦਾਰੋ, ਜਦੋਂ ਖੁਦਾ ਦੇ ਬਾਰੇ ਤੁਸੀਂ ਗੌਰ ਕਰੋਗੇ, ਖੁਦਾ ਦੇ ਪਿੱਛੇ ਆਉਣ ਵਾਲੇ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ ਆ।
ਖੁਦਾ ਕਹਿੰਦਾ ਮੇਰੇ ਨਾਲ ਆਓਗੇ ਤੇ ਸੂਲੀ ਚੁੱਕਣੀ ਪੈਣੀ ਹੈ। ਬੋਲੋ, ਮੋਢੇ ਤੇ ਕੀ ਚੁੱਕਣੀ ਪੈਣੀ ਹੈ? ਸੂਲੀ ਚੁੱਕਣੀ ਪੈਣੀ ਹੈ। ਤੇ ਕਈ ਡਰਦੇ ਮਾਰੇ ਭੱਜ ਜਾਂਦੇ ਆ। ਦੁੱਖ ਉਠਾਉਣਾ ਪੈਣਾ ਆ, ਕਸ਼ਟ ਉਠਾਉਣਾ ਪੈਣਾ ਏ, ਘਰ ਦੇ ਛੱਡਣੇ ਪੈਣੇ ਆ, ਬੱਚੇ ਛੱਡਣੇ ਪੈਣੇ ਆ, ਜਾਇਦਾਦ ਛੱਡਣੀ ਪੈਣੀ ਆ। ਇਹ ਰਾਹ ਸੂਈ ਦੇ ਨੱਕੇ ਦੇ ਵਿੱਚੋਂ ਦੀ ਲੰਘਣਾ ਪੈਣਾ ਹੈ। ਹੱਥ ਉਠਾ ਕੇ ਬੋਲੀਏ ਹਾਲੇਲੂਇਆ।
ਹਾਲੇਲੂਇਆ।
ਪਰ ਅਜਿਹੇ ਵਿਰਲੇ ਵਿਰਲੇ ਹੁੰਦੇ ਆ ਜਿਹੜੇ ਕਹਿੰਦੇ ਆ ਵੀ ਭਾਵੇਂ ਦੁੱਖ ਹੋਵੇ, ਧਿਆਨ ਦਿਓ ਵੀ ਇੱਧਰ ਬੱਚੋ, ਭਾਵੇਂ ਦੁੱਖ ਹੋਵੇ।